ਕਿ ਜਦੋਂ ਵੀਜ਼ੇ ਦੀ ਕੋਈ ਬੰਦਾ ਇਹ ਕਹਦਾ ਮੈਂ ਤੇਰੇ ਪਾਸਪੋਰਟ ਨੂੰ ਹੱਥ ਲਾਤਾ ਤੇ じゃ ਤੇਰਾ ਵੀਜ਼ਾ ਆ ਜਾਊਗਾ ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਜਿਹੜੇ ਬਾਬਾ ਜੀ ਨੇ ਜਿਹੜੇ ਇੱਥੇ ਸਾਈ ਜੀ ਜਿਹੜੇ ਹੈਗੇ ਆ ਉਹਨਾਂ ਦਾ ਕਹਿੰਦੇ ਆਪਦਾ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ ਹੋਇਆ ਉਹਨਾਂ ਦੇ ਐਵੇਂ ਹੀ ਰਾਮ ਰਹੀਮ ਦਾ ਮਸਲਾ ਸੀਗਾ ਐਵੇਂ ਹੀ ਬਹੁਤ ਸਾਰੇ ਹੋਰ ਬਾਬੇ ਆ ਜਿਹੜੇ ਜੀ ਹੱਟੀ ਚਲਾਈ ਜਾਂਦੇ ਆ ਤੁਹਾਡੀ ਆਸਥਾ ਨਾਲ ਖੇਡਦੇ ਆ ਹੂੰ ਇਹ ਲੋਕੋ ਨੇ ਵੀ 100 ਬੰਦੇ ਨੂੰ ਕਹਤਾ ਵੀ ਤੇਰਾ ਵੀਜ਼ਾ ਆ ਜਾਊਗਾ ਹੋ ਸਕਦਾ ਵੀ 25 ਦੇ ਵੈਸੀ ਹੀ ਆਉਣਾ ਹੋਵੇ ਜੀ ਉਹ ਜਦੋਂ ਫਿਰ ਉਹ ਜਿਹਦਾ ਆ ਗਿਆ ਉਹ ਖੋਲ ਕੇ ਦੇਖਦਾ ਉਹ ਕਹਿੰਦਾ ਵੀ ਆ ਗਿਆ ਵੀ ਲੈ ਬਈ ਇਹ ਕਿਰਪਾ ਤਾਂ ਉਧਰੋਂ ਹੋਈ ਹੈ ਹੂੰ ਕੁੜੀ ਕਿੰਨਾ ਸੋਣਾ ਕਹਿੰਦੀ ਹੈ ਵੀ ਪੈਸੇ ਖਰਚੇ ਹੁੰਦੇ ਤਾਂ ਦੁੱਖ ਨਹੀਂ ਸੀ ਆਸਤਾ ਖਰਚੀ ਸੀ ਜੇ ਮੈਂ ਪੈਸੇ ਦੇ ਦੇ ਆ ਕਿਸੇ ਕੰਮ ਵਾਸਤੇ ਲਾਸ ਹੋ ਜਾਏ ਕੋਈ ਗੱਲ ਨਹੀਂ ਜਦੋਂ ਦਿਲ ਟੁੱਟਦਾ ਹੈ ਨਾ ਉਹ ਬਹੁਤ ਮਾੜੀ ਚੀਜ਼ ਹੈ ਜੇ ਤੁਸੀਂ ਐਡੀ ਪਹੁੰਚੀ ਬ੍ਰह्म ਗਿਆਨੀ ਅਵਸਥਾ ਚੋਂ ਤੇ ਫਿਰ ਤੁਹਾਨੂੰ ਉਹ ਕੁੜੀ ਦਾ ਪਤਾ ਨਹੀਂ ਲੱਗਿਆ ਵੀ ਉਹਦੇ ਵੀਜ਼ਾ ਤਾਂ ਰਿਫਿਊਜ਼ ਹੋ ਗਿਆ ਫਿਰ ਦੂਜੀ ਵਾਰੀ ਫਿਰ ਲਵਾਇਆ ਫਿਰ ਰਿਫਿਊਜ਼ ਹੋ ਗਿਆ ਜੀ ਤੇ ਤੁਹਾਡਾ ਆਪ ਦਾ ਕਿਉਂ ਨਹੀਂ ਲੱਗਿਆ ਉਹ ਕੁੜੀ ਨੇ ਕਿਹਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਗਈ ਮੈਨੂੰ ਸਭ ਕੁਝ ਮਿਲਿਆ ਕਿਉਂ ਮਿਲਿਆ ਉੱਥੇ ਪਾਠ ਹੋ ਰਿਹਾ ਹੋਣਾ ਨਾ ਸਾਰਾ ਦਿਨ ਰਾਤ ਉਹ ਪੋਜ਼ਿਟਿਵ એનਰਜੀਜ਼ ਨੇ ਉੱਥੇ ਜੇ ਜਦੋਂ ਬੰਦਾ ਰੱਬ ਬਣ ਕੇ ਬੈਠਦਾ ਨਾ ਸਵਾਲ ਉਹਦੇ ਤੇ ਜੇ ਕੋਈ ਇਹ ਕਹੇ ਕਿ ਬਾਬਾ ਜੀ ਕੋਲੇ ਜਾਵਾਂਗੇ ਤੇ ਸਾਡੇ ਸਾਰੇ ਦੁੱਖ ਕੱਟੇ ਜਾਣਗੇ ਦੁੱਖ ਤਾਂ ਬਾਬਾ ਆਪਦੇ ਨਹੀਂ ਕੱਟ ਸਕਿਆ ਆ ਇੱਕ ਇੰਟਰਵਿਊ ਕੀਤਾ ਸੀ ਆਪਾਂ ਉਹ ਅੱਡੀ ਝੂਠ ਬੋਲੀ ਜਾਂਦਾ ਮੈਂ ਤੁਹਾਡੇ ਜੋ ਭੂਤ ਕੱਢ ਦੂੰਗਾ ਉਹ ਆਪਾਂ ਲੋਕਾਂ ਨੂੰ ਕਰਨਾ ਤਾਂ ਵੇਅਰ ਸੀ ਉਹ ਭੂਤ ਪੈਸੇ ਵਾਲੇ ਕੱਢੀ ਜਾਂਦਾ ਲੋਕਾਂ ਐਵੇਂ ਕੱਢੀ ਗਿਆ ਐਸਐਮਟੀਵੀ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਮੈਂ ਹੈਪੀ ਪਕਤਾਤ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਿਮਰ ਜੋਤ ਮੱਕੜ ਸਿਮਰ ਜੀ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਭਗਤਾ ਜੀ ਬਾਕਰਪੁਰ ਵਾਲੇ ਬਾਬਾ ਜੀ ਬੜੇ ਚਰਚਾ ਦੇ ਵਿੱਚ ਰਹਿੰਦੇ ਨੇ ਕਦੇ ਵੀਜ਼ੇ ਨੂੰ ਲੈ ਕੇ ਤੇ ਕਦੇ ਕਿਸੇ ਗੱਲ ਨੂੰ ਲੈ ਕੇ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਕੁੜੀ ਕਹਿ ਰਹੀ ਹੈ ਕਿ ਮੈਂ ਵੀਜ਼ਾ ਲਵਾਉਣ ਗਈ ਸੀ ਪਰ ਰਿਫਿਊਜ਼ਲ ਆ ਗਿਆ ਮੇਰਾ ਮੈਂ ਤਾਂ ਭਗਤਾ ਜੀ ਬਹੁਤ ਚਿਰ ਦਾ ਹੀ ਇਹ ਗੱਲ ਕਹਿਣਾ ਕਿ ਕਿਸੇ ਥਾਂ ਨਾਲ ਤੁਹਾਡੀ ਆਸਥਾ ਹੋ ਸਕਦੀ ਹੈ એનર્ਜੀਜ਼ ਹੁੰਦੀਆਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਉਸ ਥਾਂ ਬਾਰੇ ਆਪਾਂ ਕੋਈ ਗੱਲ ਨਹੀਂ ਕਰ ਰਹੇ ਜੀ ਕਿਸੇ ਨੇ ਕੋਈ ਮੰਦਰ ਗੁਰਦੁਆਰੇ ਜਾਂਦਾ ਹੈ ਕੋਈ ਕਿਤੇ ਹੋਰ ਜਾਂਦਾ ਹੈ ਹਰ ਬੰਦੇ ਦਾ ਆਪਦਾ ਨਿੱਜੀ ਵਿਚਾਰ ਹੈ ਪਰ ਜਦੋਂ ਬੰਦਾ ਰੱਬ ਬਣਨ ਦੀ ਕੋਸ਼ਿਸ਼ ਕਰਦਾ ਹੈ ਨਾ ਜੀ ਉਹਦੇ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਹੀ ਹੁੰਦੇ ਆ ਹਮ ਹੁਣ ਵੀਜ਼ਾ ਤਾਂ ਵੀਜ਼ਾ ਅਫਸਰ ਨੇ ਦੇਣਾ ਹੈ ਜੀ ਵੀਜ਼ਾ ਧਾਰਮਿਕ ਸਥਾਨਾਂ ਨੇ ਨਹੀਂ ਦੇਣਾਗਾ ਹਮ ਮੈਂ ਤਾਂ ਇਹ ਗੱਲ ਵੀ ਕਹਣਾ ਜਿਹੜੇ ਗੁਰਦੁਆਰਿਆਂ 'ਚ ਝਾੜ ਚੜਦੇ ਆ ਵੀ ਪਖੰਡ ਹੈ ਮੈਂ ਤਾਂ ਕਹਿਣਾ ਇਹ ਗੱਲ ਹਾਂ ਥੋੜੀ ਕੀ ਤੁਹਾਡੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਧਾਰਮਿਕ ਥਾਵਾਂ ਤੇ ਹੁੰਦੀਆਂ ਆਸਥਾ ਵਾਂ ਲੋਕ ਜਿਹਨੂੰ ਕਿਤੇ ਪੁੱਤ ਦੀ ਦਾਤ ਮਿਲ ਜ ਜਾਂਦੀ ਉਹਨੂੰ ਮਿਲਦੀ ਹੋਣੀ ਹੈ ਜਿਹਦਾ ਕਾਰੋਬਾਰ ਮੰਗਦਾ ਮੰਗ ਮਿਲਦਾ ਹੋਣਾ ਨਹੀਂ ਫਿਰ ਉਹ ਤਾਂ ਉਹ ਵੀ ਆਸਥਾ ਨਾਲ ਜੁੜੀ ਹੋਈ ਗੱਲ ਤਾਂ ਮੈਂ ਮੈਂ ਉਹੀ ਗੱਲ ਕਰ ਰਿਹਾ ਕਿ ਉਹ ਸਥਾਨ ਦੀ ਇੱਕ એનર્ਜੀ ਜੀ ਜਿਵੇਂ ਆਪਾਂ ਕਹਿੰਦੇ ਆ ਉਹ ਹੁੰਦੀ ਹੈ ਵਿਸ਼ਵਾਸ ਠੀਕ ਹੈ ਪਰ ਜੇ ਤੁਸੀਂ ਕਹੋ ਵੀ ਕੋਈ ਬੰਦਾ ਦਿੰਦਾ ਉੱਥੇ ਬਹਿ ਕੇ ਮੰਨ ਲਓ ਮਿਸਾਲ ਦੇ ਤੌਰ ਤੇ ਕਿ ਤੁਸੀਂ ਕਹੋ ਕਿ ਮੈਂ ਨਾ ਲੁਧਿਆਣੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਬਹੁਤ ਜਾਨਾ ਤੇ ਮੇਰੀ ਉੱਥੇ ਜਾ ਕੇ ਨਾ ਮਨੋ ਕਾਮਨਾ ਪੂਰੀ ਹੋ ਗਈ। ਹਮ ਇੱਕ ਇਹ ਗੱਲ ਕਹਿਣੀ ਇੱਕ ਇਹ ਕਹਿਣਾ ਕਿ ਉੱਥੇ ਨਾ ਇੱਕ ਬੰਦਾ ਬੈਠਾ ਵੀ ਬਾਬਾ ਜੀ ਬੈਠੇ ਐ। ਉਹ ਕਰਦਾ। ਉਹ ਦਿੰਦੇ ਐ। ਦੋਨਾਂ ਗੱਲਾਂ 'ਚ ਫਰਕ ਹੈ। ਜੀ ਤੁਸੀਂ ਕਹੋ ਮੈਂ ਮਾਂ ਵੈਸ਼ਨੂ ਦੇਵੀ ਤੋਂ ਕੁਝ ਮੰਗਿਆ ਜਾ ਕੇ ਮੈਂ ਅਮਰਨਾਥ ਗਿਆ ਉੱਥੇ ਮੈਂ ਆਪਦੀ ਸੁੱਖ ਸੁੱਖ ਕੇ ਆਇਆ। ਮੈਂ ਦਰਬਾਰ ਸਾਹਿਬ ਜਾ ਕੇ ਕੁਝ ਮੰਗਦਾ ਤਾਂ ਮਹਾਰਾਜ ਮੇਰੀਆਂ ਝੋਲ ਗਿਆ ਪਰਦਾ। ਹਮ ਹਾਂ ਮੈਂ ਅਜਮੇਰ ਸ਼ਰੀਫ ਗਿਆ ਜੀ ਮੇਰੀਆਂ ਝੋਲੀਆਂ ਭਰੀਆਂ ਗਈਆਂ ਅਜਮੇਰ ਸ਼ਰੀਫ ਜਾ ਕੇ ਹਮ ਇੱਕ ਇਹ ਕਹਿ ਦੇਣਾ ਕਿ ਮੈਂ ਫਲਾਨੇ ਬੰਦੇ ਕੋਲੇ ਗਿਆ ਤੇ ਉਸ ਬੰਦੇ ਨੇ ਮੇਰਾ ਪਾਸਪੋਰਟ ਦਾ ਕੁਝ ਕਰਤਾ ਤੇ ਮੇਰਾ ਵੀਜ਼ਾ ਲੱਗ ਗਿਆ ਇਹ ਜਾਇਜ਼ ਨਹੀਂ ਹੈ ਮੈਨੂੰ ਲੱਗਦਾ ਹੈ ਨਾ ਮੈਂ ਜਿਵੇਂ ਪਹਿਲਾਂ ਕਿਹਾ ਕਿ ਅਸੀਂ ਇਸ ਗੱਲ 'ਚ ਤਾਂ ਭਰੋਸਾ ਰੱਖਦੇ ਹਾਂ ਕਿ ਥਾਵਾਂ ਜਿਹੜੀਆਂ ਉਹਨਾਂ ਦੀਆਂ ਪੋਜ਼ਿਟਿਵ એનર્ਜੀ ਦਾ ਮੈਟਰ ਕਰਦੀ ਹੈ ਜੀ ਜੇ ਕੱਲ ਨੂੰ ਹੁਣ ਮੰਨ ਲਓ ਮੈਂ ਇਹ ਗੱਲ ਕਹਾਂ ਵੀ ਇਹ ਨਹੀਂ ਮੈਟਰ ਕਰਦੀ ਤਾਂ ਫਿਰ ਇਹ ਵੀ ਕਹਿਣਾ ਗਲਤ ਹੈ ਵੀ ਮੈਨੂੰ ਕਿਸੇ ਸਥਾਨ ਤੋਂ ਜਾ ਕੇ ਕੁਝ ਮਿਲਦਾ ਜਦੋਂ ਮੈਂ ਸਾਸਤਾ ਚ ਯਕੀਨ ਮੰਨਦਾ ਕਿ ਮੈਂ ਨਿਵਕੇ ਦਰਬਾਰ ਸਾਹਿਬ ਜਾਣਾ ਮੈਂ ਉਸ ਮਹਾਰਾਜ ਨੂੰ ਵੈਸੇ ਦਾ ਮੇਰੇ ਆਪਣੇ ਨਿੱਜੀ ਊਸੂਲ ਕੀ ਨੇ ਮੈਟਰ ਨਹੀਂ ਕਰਦਾ ਮੈਂ ਪਰਸਨਲੀ ਕੀ ਫੀਲ ਕਰਦਾ ਹਾਂ ਇਸ ਗੱਲ ਨਾਲ ਮੈਟਰ ਨਹੀਂ ਕਰਦਾ ਜੀ ਜਿਹੜਾ ਤੁਸੀਂ ਸਵਾਲ ਕੀਤਾ ਉਹ ਉਸ ਇੰਟਰਵਿਊ ਦੀ ਗੱਲ ਹੈ ਹੂੰ ਉਸ ਇੰਟਰਵਿਊ ਦੇ ਵਿੱਚ ਉਹ ਕੁੜੀ ਕੀ ਕਹਿ ਰਹੀ ਹੈ ਇਹ ਇਹ ਹੈ ਕਿ ਮਿੱਟੀ ਚੈਨਲ ਦੇ ਉੱਤੇ ਕਰਨ ਕਰਤਾਰਪੁਰ ਹੋਂਾਂ ਦੇ ਨਾਲ ਉਹ ਇੰਟਰਵਿਊ ਜੀ ਆਇਆ ਜਿਦੇ ਚੋ ਕੁੜੀ ਕਹਿ ਰਹੀ ਹੈ ਕਿ ਮੈਂ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਵੀਜ਼ਾ ਲਵਾਉਣਾ ਸੀ ਪਤਾ ਨਹੀਂ ਕੈਨੇਡਾ ਦਾ ਕਿ ਆਸਟ੍ਰੇਲੀਆ ਦਾ ਕਿ ਕਿੱਥੋਂ ਦਾ ਜੀ ਫਿਰ ਉਹਨਾਂ ਨੇ ਕਿਹਾ ਲਵਾ ਫਿਰ ਉਹ ਵੀਜ਼ਾ ਏਜੰਟ ਦਾ ਫੋਨ ਆਇਆ ਉਹਨੂੰ ਵੀ ਤੇਰਾ ਰਿਜ਼ਲਟ ਆ ਗਿਆ ਉਹ ਕਹਿੰਦੀ ਖੋਲੀ ਨਾ ਹੂੰ ਫਿਰ ਉਹ ਆਸਥਾ ਕਿੰਨੀ ਵੱਡੀ ਚੀਜ਼ ਸੀ ਕਿ ਉਹ ਸਿੱਧਾ ਉੱਥੇ ਗਈ ਹੂੰ ਹੁਣ ਪ੍ਰੋਬਲਮ ਇੱਥੇ ਹੈ ਜੀ ਉਹ ਸਥਾਨ 'ਚ ਤਾਂ ਹੋ ਸਕਦਾ ਸ਼ਕਤੀ ਹੋਵੇ ਕਿ ਉਹਦੀਆਂ ਝੋਲੀਆਂ ਭਰੀਆਂ ਜਾਣ ਪਰ ਉਹ ਬੰਦਾ ਜਿਹੜਾ ਇਹ ਕਹਿ ਰਿਹਾ ਦੇਖੋ ਉਹਦਾ ਕੌਨਫੀਡੈਂਸ ਕਿੰਨਾ ਹੁਣ ਉਹ ਜੋ ਕੁੜੀ ਦੱਸ ਰਹੀ ਹੈ ਵੀ ਉਹ ਕਹਿੰਦੀ ਹੈ ਕਿ 10 ਮਿੰਟ ਬਾਅਦ ਉਹ ਖੋਲ ਲੈ ਰਿਜ਼ਲਟ ਤੇ ਤੇਰਾ ਵੀਜ਼ਾ ਆ ਗਿਆ ਉਹ ਖੋਲਦੀ ਹੈ ਤੇ ਵੀਜ਼ਾ ਰਿਫਿਊਜ਼ ਹੋਣਾ ਇਟ ਮੀਨਸ ਕਿ ਇਹ ਪਖੰਡ ਹੈ ਜੀ ਜਿਵੇਂ ਇਹ ਲੋਕੋ ਨੇ ਵੀ 100 ਬੰਦੇ ਨੂੰ ਕਹਤਾ ਵੀ ਤੇਰਾ ਵੀਜ਼ਾ ਆ ਜਾਊਗਾ ਹੂੰ ਤੇ ਉਹ ਹੋ ਸਕਦਾ 20 25 ਦੇ ਵੈਸੀ ਹੀ ਆਉਣਾ ਹੋਵੇ ਜੀ ਉਹ ਜਦੋਂ ਫਿਰ ਉਹ ਜਿਹਦਾ ਆ ਗਿਆ ਉਹ ਖੋਲ ਕੇ ਦੇਖਦਾ ਉਹ ਕਹਿੰਦਾ ਵੀ ਆ ਗਿਆ ਵੀ ਲੈ ਬਈ ਇਹ ਕਿਰਪਾ ਤਾਂ ਉਧਰੋਂ ਹੋਈ ਹੈ ਹੂੰ ਕਿਰਪਾ ਦਾ ਵੀਜ਼ਾ ਅਫਸਰ ਨੇ ਕੀਤੀ ਹੈ ਉਹਦੀ ਮਰਜ਼ੀ ਹੈ ਉਹਦੇ ਹੱਥ ਚ ਹੈ ਤੈਨੂੰ ਵੀਜ਼ਾ ਦੇਣਾ ਹੈ ਨਹੀਂ ਪਰ ਤੁਸੀਂ ਇਹ ਨੂੰ ਇਹ ਨੂੰ ਕਿਵੇਂ ਮਤਲਬ ਦੇਖਦੇ ਹੋ ਜਿਵੇਂ ਥਾਂ ਨਾ ਜੋੜ ਕੇ ਕਹਿ ਰਹੇ ਹੋ ਗੱਲ ਦੇਖੋ ਮੈਂ ਨਰਜੀ ਦਾ ਹੋ ਸਕਦੀ ਮੇਰਾ ਇਹਦੇ ਚ ਇਹ ਲੌਜੀਕ ਹੈ ਮੈਨੂੰ ਲੱਗਦਾ ਹੈ ਕਿ ਮੈਂ ਹੁਣ ਦਰਬਾਰ ਸਾਹਿਬ ਜਾਣਾ ਜੀ ਮੈਂ ਮੈਨੀਫੈਸਟੇਸ਼ਨ ਚ એનਰਜੀਸ ਚ ਬਲੀਵ ਕਰਨ ਵਾਲਾ ਬੰਦਾ ਜੀ ਮੈਨੂੰ ਲੱਗਦਾ ਹੈ ਕਿ ਇਸ ਇਸ ਨੇਚਰ ਦੇ ਵਿੱਚ ਇਸ ਕੁਦਰਤ ਦੇ ਵਿੱਚ ਜਦੋਂ ਅਸੀਂ ਕੁਝ ਚਾ ਰਹੇ ਹਾਂ ਮੈਨੀਫੈਸਟ ਕਰ ਰਹੇ ਹਾਂ ਜੀ ਉੱਥੇ ਪੋਜ਼ਿਟਿਵ એનર્ਜੀਜ਼ ਤੁਹਾਡੇ ਲਈ ਉਹ ਕੰਮ ਕਰਨੀਆਂ ਸ਼ੁਰੂ ਕਰਦੀਆਂ ਜੀ ਮੈਂ ਮਹਾਰਾਜ ਦੇ ਦਰਬਾਰ 'ਚ ਬਹਿ ਕੇ ਅਰਦਾਸ ਕਰਦਾ ਤਾਂ ਮੈਨੂੰ ਉਹ ਦਾਤ ਮਿਲਦੀ ਹੈ ਕਿਉਂਕਿ ਮੈਂ ਉਹ ਚਾ ਰਿਹਾ ਹਾਂ ਔਰ ਫਿਰ ਉਹ ਬ੍ਰਹਮਾਨ ਵੀ ਰਹੇ ਹੋ ਨਾ ਮੇਰੇ ਲਈ ਉਹ ਨਹੀਂ ਤੁਸੀਂ ਕਰ ਵੀ ਰਹੇ ਹੋ ਨਾ ਉਸ ਚੀਜ਼ ਨੂੰ ਤਾਂ ਮੰਨ ਲਓ ਜੇ ਕੋਈ ਚੀਜ਼ ਅਸੀਂ ਮੰਗ ਰਹੇ ਹਾਂ ਉਹ ਕਰਨੀ ਤਾਂ ਪਏਗੀ ਮੰਨ ਲਓ ਮਿਸਾਲ ਦੇ ਤੌਰ ਤੇ ਕਿ ਮੈਂ ਜੇ ਦਰਬਾਰ ਸਾਹਿਬ ਜਾ ਕੇ ਬੈਠ ਕੇ ਇਹ ਕਹਿ ਰਿਹਾ ਕਿ ਮਹਾਰਾਜ ਮੈਨੂੰ ਤੰਦਰੁਸਤੀ ਦੇ ਜੀ ਤੇ ਮੈਂ ਬਾਹਰ ਆ ਕੇ ਦਿਨ ਰਾਤ ਸ਼ਰਾਬ ਪੀਵਾਂ ਤੇ ਦੇਸੀ ਘਿਓ ਖਾਈ ਜਾਵਾਂ ਤੇ ਫਿਰ ਮੈਂ ਮਹਾਰਾਜ ਹੀ ਤੇ ਗਿਲਾ ਕਰਾਂ ਵੀ ਮਹਾਰਾਜ ਨੇ ਮੈਨੂੰ ਮਤ ਵੀ ਤਾਂ ਦਿੱਤੀ ਹੈ ਨਾ ਜੀ ਵਿਵੇਕ ਵੀ ਤਾਂ ਦਿੱਤਾ ਹੈ ਨਾ ਹਮ ਕਿ ਜੇ ਮੈਂ ਤੰਦਰੁਸਤੀ ਹਾਸਲ ਕਰਨੀ ਹੈ ਤਾਂ ਫਿਰ ਮੈਨੂੰ ਉਹ ਉਹ ਕੁਝ ਕਰਨਾ ਵੀ ਤਾਂ ਪਊਗਾ ਨਾ ਤੇ ਮਹਾਰਾਜ ਤਾਂ ਹੀ ਮੇਰੇ ਤੇ ਕਿਰਪਾ ਕਰਨਗੇ ਨਾ ਇਹ ਗੱਲ ਦੀ ਇਸ ਮੈਟਰ ਦੇ ਵਿੱਚ ਹੁਣੇ ਸਿਮਿਲਰ ਇਹ ਗੱਲ ਹੈ ਕਿ ਜੇ ਵੀਜ਼ਾ ਲਵਾਉਣਾ ਹੈ ਜੀ ਮਨ ਲਓ ਮੇਰੇ ਬੈਂਡ 4 ਹੈ ਜਾਂ 3.5 ਹੈ ਤੇ ਮੈਂ ਕਹਾਂ ਕਿ ਜਾਂ ਮਨ ਲਓ ਮੈਂ ਹੁਣ ਦੇਖੋ ਇਹਦੇ 'ਚ ਜੇ ਤੁਸੀਂ ਦੂਜਾ ਪੱਖ ਵੀ ਜਾਣਨਾ ਹੈ ਤਾਂ ਦੁਨੀਆ 'ਚ ਬਹੁਤ ਸਾਰੀਆਂ ਕੌਤਕੀ ਚੀਜ਼ਾਂ ਵੀ ਵਾਪਰ ਜਾਂਦੀਆਂ ਘਟਨਾਵਾਂ ਵਾਪਰਦੀਆਂ ਹਰੇਕ ਦਾ ਇੰਡੀਵਿਜੂਅਲ ਦਾ ਆਪੋ ਆਪਣਾ ਉਹ ਹੈ ਲੇਕਿਨ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਬੰਦਾ ਰੱਬ ਬਣ ਕੇ ਬੈਠਦਾ ਨਾ ਸਵਾਲ ਉਹਦੇ ਤੇ ਹੈ ਜੀ ਧਰਮ ਦਾ ਤੁਸੀਂ ਜਿੱਧਰ ਤੁਸੀਂ ਗੱਲ ਲੈ ਕੇ ਜਾ ਰਹੇ ਹੋ ਨਾ ਉਹ ਧਰਮ ਵਰਸਸ ਉਹ ਆ ਉਸ ਗੱਲ ਦੀ ਤਾਂ ਡਿਬੇਟ ਇੰਡਰਲੈਸ ਹੈ ਜੀ ਉਹਦੇ ਤਾਂ ਲੱਖਾਂ ਲੌਜਿਕ ਦੇਈ ਜਾਓ ਬੈਠੇ ਤੁਸੀਂ ਹੁਣ ਕੋਈ ਕਹਿੰਦਾ ਬਾਬਾ ਬੁੱਢਾ ਜੀ ਦੇ ਕੋਈ ਪੁੱਤ ਦੀ ਦਾਤ ਮੰਗਣ ਜਾਂਦੇ ਉਹ ਪੁੱਤ ਥੋੜੀ ਦੇ ਹੀ ਜਾਂਦੇ ਉੱਥੇ ਕੋਈ ਕਹਿੰਦਾ ਮੈਨੂੰ ਮਿਲਿਆ ਉਥੋਂ ਉਹ ਇੱਕ ਵੱਖਰਾ ਮਸਲਾ ਹੈ ਹਮ ਲੇਕਿਨ ਗੱਲ ਇੱਥੇ ਹੈ ਕਿ ਜਦੋਂ ਵੀਜ਼ੇ ਦੀ ਕੋਈ ਬੰਦਾ ਇਹ ਕਹਦੇ ਮੈਂ ਤੇਰੇ ਪਾਸਪੋਰਟ ਨੂੰ ਹੱਥ ਲਾਤਾ ਤੇ じゃ ਤੇਰਾ ਵੀਜ਼ਾ ਆ ਜਾਊਗਾ ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਜਿਹੜੇ ਬਾਬਾ ਜੀ ਨੇ ਜਿਹੜੇ ਇੱਥੇ ਸਾਈ ਜੀ ਜਿਹੜੇ ਹੈਗੇ ਆ ਜੀ ਉਹਨਾਂ ਦਾ ਕਹਿੰਦੇ ਆਪ ਦਾ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ ਹੋਇਆ ਉਹਨਾਂ ਨੂੰ ਮੈਨੂੰ ਇਹ ਪਤਾ ਲੱਗਿਆ ਮੈਨੂੰ ਨਹੀਂ ਪਤਾ ਸੱਚ ਹੈ ਜਾਂ ਝੂਠ ਹੈ ਤੇ ਜੇ ਮੇਰੀ ਗੱਲ ਗਲਤ ਹੈ ਤਾਂ ਮੈਨੂੰ ਉਹਨਾਂ ਦੇ ਭਗਤ ਕਰੈਕਟ ਕਰ ਸਕਦੇ ਆ ਕਿਉਂਕਿ ਭਗਤ ਵੀ ਬਹੁਤ ਆਉਣਗੇ ਥੱਲੇ ਜੀ ਗੱਲਬਾਤ ਕਰਨ ਡਿਫੈਂਡ ਕਰਨ ਪਰ ਮੈਂ ਇਹ ਗੱਲ ਕਹਿ ਰਿਹਾ ਕਿ ਐਵੇਂ ਹੀ ਰਾਮ ਰਹੀਮ ਦਾ ਮਸਲਾ ਸੀਗਾ ਐਵੇਂ ਹੀ ਬਹੁਤ ਸਾਰੇ ਹੋਰ ਬਾਬੇ ਆ ਜਿਹੜੇ ਜੀ ਹੱਟੀ ਚਲਾਈ ਜਾਂਦੇ ਆ ਤੁਹਾਡੀ ਆਸਥਾ ਨਾਲ ਖੇਡਦੇ ਆ ਇਹ ਹੂੰ ਬੰ ਜਿਹੜਾ ਆਸਥਾਵਾਣ ਬੰਦਾ ਹੈ ਨਾ ਜਿਹੜਾ ਜਿਹੜਾ ਬੰਦਾ ਉਹ ਕੁੜੀ ਕਿੰਨਾ ਸੋਹਣਾ ਕਹਿੰਦੀ ਹੈ ਵੀ ਪੈਸੇ ਖਰਚੇ ਹੁੰਦੇ ਤਾਂ ਦੁੱਖ ਨਹੀਂ ਸੀ ਆਸਥਾ ਖਰਚੀ ਸੀ ਹੂੰ ਜੇ ਮੈਂ ਪੈਸੇ ਦੇ ਦੇ ਆ ਕਿਸੇ ਕੰਮ ਵਾਸਤੇ ਲਾਸ ਹੋ ਜੇ ਕੋਈ ਗੱਲ ਨਹੀਂ ਜਦੋਂ ਦਿਲ ਟੁੱਟਦਾ ਹੈ ਨਾ ਉਹ ਬਹੁਤ ਮਾੜੀ ਚੀਜ਼ ਹੈ ਜੀ ਤਾਂ ਤੁਸੀਂ ਜੇ ਇਹ ਸੋਚ ਕੇ ਜਾ ਰਹੇ ਹੋ ਕਿ ਮੈਨੂੰ ਕੁਝ ਦੇ ਦੂ ਦੂਜੀ ਗੱਲ ਇਹ ਹੈ ਮੈਨੂੰ ਲੱਗਦਾ ਸੀ ਰੱਬ ਨੂੰ ਨਾ ਬਹੁਤ ਹਲਕੇ ਚ ਲੈ ਰੱਖਿਆ ਹੂੰ ਮਤਲਬ ਅਸੀਂ ਆਪਦੀਆਂ ਦੁਨੀਆਵੀ ਲੋੜਾਂ ਦੀ ਪੂਰਤੀ ਨੂੰ ਸਮਝ ਕੇ ਜਾਣੇ ਆ ਥਾਵਾਂ ਦੇ ਉੱਤੇ ਜੀ ਨੇਜ ਵਾਲਾ ਦੇਖਦੇ ਆਂ ਅਸੀਂ ਆਪਣਾ ਨਹੀਂ ਨਿਜੀ ਦੇਖਦਾ ਹੈ ਨਾ ਬੰਦਾ ਕੀ ਦੇਖਦਾ ਬੰਦਾ ਤਾਂ ਨਿਜੀ ਦੇਖੀ ਜਾਂਦਾ ਹੈ ਨਾ ਅਸੀਂ ਆਪਦੀ ਅਸੀਂ ਜਾਣੇ ਕੀ ਆ ਵੀ ਮੈਨੂੰ ਕੋਠੀ ਮਿਲੇ ਕਾਰ ਮਿਲੇ ਸੁੱਖ ਮਿਲਣ ਸੁੱਖ ਦੀ ਭਾਲ ਦੇ ਵਿੱਚ ਅਸੀਂ ਐ ਲੇਕਿਨ ਮਾਰਾ ਇਹ ਤੋਂ ਉਹ ਬਿਲਕੁਲ ਉਲਟ ਉਹ ਕਹਿੰਦਾ ਕਿ ਸੁੱਖ ਤਾਂ ਤੇਰਾ ਨਾਮ 'ਚ ਪਿਆ ਹੈ ਜੀ ਮਟੀਰੀਅਲਿਜ਼ਮ 'ਚ ਸੁੱਖ ਭਾਲਦੇ ਆਂ ਅਸੀਂ ਹੂੰ ਪਦਾਰਥਵਾਦ 'ਚ ਸੁੱਖ ਭਾਲ ਰਹੇ ਆਂ ਜੀ ਹੁਣ ਮੈਂ ਮਿਸਾਲ ਦੇ ਤੌਰ ਤੇ ਤੁਹਾਡੇ ਕੋਲੇ ਸਾਈਕਲ ਹੈ ਤੁਸੀਂ ਸਾਈਕਲ 'ਚ ਵੀ ਖੁਸ਼ ਹੋ ਹੂੰ ਤੇ ਮੇਰੀ ਇੱਛਾ ਹੈ ਕਿ ਮੈਂ ਤਾਂ ਲੈਂਬੋਗਿਨੀ ਲੈਣੀ ਹੈ ਮੈਂ ਉਹਦੇ 'ਚ ਵੀ ਖੁਸ਼ ਨਹੀਂ ਹੈਗਾ ਜੀ ਮੈਂ ਤਾਂ ਫੋਰਚਨਰ ਤੋਂ ਉੱਤੇ ਕਹਿਣਾ ਡਿਫੈਂਡਰ ਜੇ ਡਿਫੈਂਡਰ ਆ ਗਈ ਤਾਂ ਕਹਿਣਾ ਇਹਦੋਂ ਉਤਲੀ ਆ ਜੇ ਹੂੰ ਫਿਰ ਮੇਰੇ ਕੋਲ ਆ ਜੇ ਆ ਜੇ ਆ ਜੇ ਜੀ ਹੁਣ ਮੈਂ ਤਾਂ ਇਹ ਗੱਲ ਸੋਚੂਗਾ ਵੀ ਜਿੱਥੇ ਅੰਬਾਨੀ ਨੇ ਅੰਟੀਲਿਆ ਬਣਾਇਆ ਆਪਦਾ ਉਹਦੇ ਨਾਲ ਦਾ ਪਲਾਟ ਮੇਰਾ ਹੋਵੇ ਹੂੰ ਤੇ ਮੈਂ ਸਾਈ ਜੀ ਦੇ ਰਗੜੀ ਜਾਵਾਂ ਜਾ ਕੇ ਤੇ ਸਾਈ ਜੀ ਕਿਵੇਂ ਮੈਨੂੰ ਉਹ ਲੈ ਦੇਣਗੇ ਮੈਨੂੰ ਇਹ ਦੱਸੋ ਤੁਸੀਂ ਹੂੰ ਨਾ ਕਿਸੇ ਮੰਦਰ ਗੁਰਦੁਆਰੇ ਚੋਂ ਤੁਹਾਨੂੰ ਇਸ ਤਰੀਕੇ ਨਾਲ ਜ਼ਿੰਦਗੀ ਦੀਆਂ ਪੂਰਤੀਆਂ ਹੋਣੀਆਂ ਨੇ ਤੁਹਾਡਾ ਆਪ ਮਿਹਨਤ ਕਰਨੀ ਰੱਬ ਨੇ ਹੱਥ ਕਿਉਂ ਦਿੱਤੇ ਸਾਨੂੰ ਹੂੰ ਰੱਬ ਨੇ ਵਿਵੇਕ ਕਿਉਂ ਦਿੱਤਾ ਬੁੱਧੀ ਕਿਉਂ ਦਿੱਤੀ ਜੀ ਜੇ ਉਹ ਐ ਚਲਾਉਣਾ ਚਾਹੁੰਦਾ ਹੁੰਦਾ ਦੁਨੀਆ ਨੂੰ ਮੈਨੂੰ ਲੱਗਦਾ ਫਿਰ ਉਹ ਉਹ ਕੰਪਿਊਟਰ ਤੇ ਜਿਵੇਂ ਉਹ ਕਹਿੰਦੇ ਨੇ ਇੱਕ ਇੱਕ ਰਿਮੋਟ ਹੁੰਦਾ ਹੈ ਗੇਮ ਦਾ ਦੂਜਾ AI ਖੇਢੀ ਜਾਂਦਾ ਹੁੰਦਾ ਫਿਰ ਉਹ ਖੇਢੀ ਜਾਂਦਾ ਰਹਿੰਦਾ ਨਾ ਵਿਵੇਕ ਦਿੰਦਾ ਤੁਹਾਨੂੰ ਨਾ ਹੱਥ ਦਿੰਦਾ ਤੁਹਾਨੂੰ ਉਹ ਜੀ ਨਾ ਲੱਤਾਂ ਦਿੰਦਾ ਨਾ ਪੈਰ ਦਿੰਦਾ ਅੱਖਾਂ ਦਿੰਦਾ ਜੀ ਸਾਰਾ ਕੁਝ ਹੀ ਦਿੱਤਾ ਨਾ ਇਹ ਸੋਚੋ ਤੁਸੀਂ ਇਹ ਆਪਣੇ ਏਰੀਆ 'ਚ ਵੀ ਇੱਕ ਵਾਰੀ ਮਤਲਬ ਜਿਵੇਂ ਇਸ ਘਟਨਾ ਨਾਲ ਜੋੜ ਕੇ ਦੇਖੀਏ ਕਹਿੰਦੇ ਕਿ ਫਲਾਣੇ ਪਿੰਡ ਜਾਓ ਜੀ ਨਾਓਗੇ ਤਾਂ ਬਿਮਾਰੀਆਂ ਦੂਰ ਹੋ ਜਾਂਦੀਆਂ ਉਹ ਬਾਅਦ 'ਚ ਪਤਾ ਲੱਗਿਆ ਕਿ ਆਲੇ-ਦੁਆਲੇ ਜਿਹੜੀਆਂ ਰੇੜੀਆਂ ਵਾਲੇ ਉਹ ਪਾਣੀ ਦੀਆਂ ਬੋਤਲਾਂ ਵਿਕਦੀਆਂ ਕਿਸੇ ਦਾ ਆਟੋ ਚੱਲਦਾ ਉਹ ਪ੍ਰਚਾਰ ਹੀ ਬੜੇ ਵੱਡੇ ਪੱਧਰ ਤੇ ਹੁੰਦਾ ਹੈਗਾ ਦੇਖੋ ਇਹੋ ਜਿਹਾ ਕੁਝ ਬਹੁਤ ਕੁਝ ਹੋਈ ਜਾਂਦਾ ਹੂੰ ਇਹਦੇ ਚ ਇੱਕ ਬਹੁਤ ਥਿਨ ਲਾਈਨ ਹੈ ਜੀ ਉਹ ਥਿਨ ਲਾਈਨ ਹੁਣ ਅੱਜ ਉਹ ਕੁੜੀ ਨੇ ਕਿਹਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਗਈ ਮੈਨੂੰ ਸਭ ਕੁਝ ਮਿਲਿਆ ਹਮ ਕਿਉਂ ਮਿਲਿਆ ਜੀ ਉੱਥੇ ਪਾਠ ਹੋ ਰਿਹਾ ਹੋਣਾ ਨਾ ਸਾਰਾ ਦਿਨ ਰਾਤ ਹਮ ਉਹ ਪੋਜ਼ਿਟਿਵ એનਰਜੀਜ਼ ਨੇ ਉੱਥੇ ਜੀ ਉਹ એનર્ਜੀ ਨਾਲ એનਰਜੀ ਮੈਚ ਕੀਤੀ ਹੋਣੀ ਹੈ ਨਾ ਹੁਣ ਅਸੀਂ ਕਹਿੰਦੇ ਹਾਂ ਕਿ ਜਦੋਂ ਅਸੀਂ ਸੱਚੇ ਦਿਲੋਂ ਮੰਦਿਰ ਜਾਂਦੇ ਹਾਂ ਜੀ ਉਹ ਤੁਸੀਂ ਦੇਖਿਓ ਮੇਰੇ ਘਰ ਦੇ ਨੇੜੇ ਇੱਕ ਮੰਦਿਰ ਹੈ ਮੈਂ ਰੋਜ਼ ਨੰਗਦਾ ਇੰਨੀ ਪੋਜ਼ਿਟਿਵ ਵਾਈਬ ਹੈ ਉੱਥੇ ਇੰਨੀ ਪੋਜ਼ਿਟਿਵ ਵਾਈਬ ਜੀ ਉਹ ਮਤਲਬ ਖੁਸ਼ਬੂ ਹੀ ਤੁਹਾਨੂੰ ਅਟਰੈਕਟ ਕਰਦੀ ਇੰਨੀ ਮੈਂ ਉਹਦਾ ਕੋਲ ਦੀ ਲੰਗਦਾ ਵੀ ਆ ਨਾ ਕਈ ਵਾਰੀ ਅਸੀਂ ਮਤਲਬ ਉਹ ਵੀਰ ਬਾਹਰ ਖੜੇ ਹੁੰਦੇ ਜਿਹੜੇ ਮੱਥਾ ਟੇਕ ਕੇ ਬਾਹਰ ਆ ਰਹੇ ਨੇ ਉਹ ਬੰਦਿਆਂ ਤੇ ਵੀ ਨੂਰ ਚੜਿਆ ਹੁੰਦਾ ਜੀ ਹੈ ਤੁਸੀਂ ਅਜਮੇਰ ਸ਼ਰੀਫ ਗਏ ਹੋ ਤੁਸੀਂ ਨਹੀਂ ਮੈਂ ਨਹੀਂ ਗਿਆ ਮੈਂ ਗਿਆ ਉੱਥੇ ਜੀ ਉਹ ਵਾਈ ਵੀ ਵੱਖਰੀ ਹੈ ਭਾਜੀ ਉੱਥੇ ਅੰਦਰ ਜਾ ਕੇ ਹਾਂ ਤਾਂ ਵਾਈਬਸ ਤਾਂ ਮੈਟਰ ਕਰਦੀਆਂ ਨਾ ਤੁਸੀਂ ਦਰਬਾਰ ਸਾਹਿਬ ਜਾਓ ਤੁਸੀਂ ਅੰਦਰ ਐਂਟਰ ਕਰੋ ਬਿਲਕੁਲ ਤੁਹਾਡਾ ਸੋਚਣ ਦਾ ਨਜ਼ਰੀਆ ਹੀ ਬਦਲਿਆ ਹੁੰਦਾ ਨਾ ਉਵੇਂ ਹੀ ਤਾਂ ਜਿਹੜੀ ਕਈ ਵਾਰੀ ਇਹ ਹੁੰਦਾ ਕਿ ਕਿਸੇ ਥਾਂ ਤੇ ਜਾ ਕੇ ਤੁਹਾਨੂੰ ਥਾਂ ਦੀ ਪੋਜ਼ਿਟਿਵਿਟੀ ਹੁੰਦੀ ਹੈ ਪਰ ਜੇ ਉਹਨ ਕੋਈ ਬੰਦਾ ਹੀ ਹੈ ਜਆ ਉਹਨੂੰ ਉਸ ਥਾਂ ਤੇ ਬੈਠਾ ਹੋਵੇ ਹਾਂ ਹੂੰ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਕਿ ਉਹ ਬੰਦੇ ਚ ਇਹ ਤਾਂ ਜਿਵੇਂ ਆਪਾਂ ਪਹਿਲਾਂ ਵੀ ਇੱਕ ਤੁਹਾਨੂੰ ਕੀ ਲੱਗਦਾ ਗੁਰੂ ਘਰਾਂ ਚ ਨਹੀਂ ਬਹਿ ਜਾਂਦੇ ਪਖੰਡੀ ਨਹੀਂ ਇੱਕ ਵਾਰੀ ਆਪਾਂ ਗੱਲ ਨਹੀਂ ਸੋਚੋ ਇਹ ਗੱਲ ਮੈਂ ਮੈਂ ਇਹ ਨਾ ਹੋਵੇ ਕਿ ਕਿਸੇ ਨੂੰ ਇਹ ਲੱਗੇ ਕਿ ਮੈਂ ਇੱਕ ਪਾਸੇ ਖੜਾ ਹਾਂ ਹਾਂ ਬਿਲਕੁਲ ਹੈ ਨਹੀਂ ਆਪਾਂ ਇੱਕ ਵਾਰੀ ਜਲੰਧਰ ਪੋਡਕਾਸਟ ਵੀ ਕੀਤਾ ਸੀ ਜਦੋਂ ਤੁਹਾਨੂੰ ਰੋਕਿਆ ਸੀਗਾ ਸ਼ਾਇਦ ਕਿਸੇ ਗੁਰੂ ਘਰ ਜਾਣ ਤੋਂ ਬਾਅਦ ਵੀ ਉਹ ਜਿਹੜੇ ਖੜੇ ਹੁੰਦੇ ਆ ਪ੍ਰਬੰਧਕ ਆਪਾਂ ਗੱਲ ਵੀ ਕੀਤੀ ਮੈਂ ਆਪਾਂ ਉਹਦੇ ਜ਼ਿਕਰ ਵੀ ਕੀਤਾ ਇਹ ਤਾਂ ਬਹੁਤ ਸਾਰੀਆਂ ਧਾਰਮਿਕ ਥਾਵਾਂ ਤੇ ਕਈ ਵਾਰੀ ਥਾਂ ਦੀ ਮਹੱਤਤਾ ਬਹੁਤ ਵੱਡੀ ਹੈ ਜਿਹੜਾ ਬੰਦਾ ਹੈ ਉਹ ਤਾਂ ਬੰਦਾ ਹੈ ਨਾ ਜੀ ਉਹ ਬਹਿ ਜਾਂਦੇ ਹਣ ਇਸ ਗੱਲ 'ਚ ਦੇਖੋ ਤੁਸੀਂ ਗੱਦੀ ਸੰਭਾਲੋ ਗਾਣੇ ਗਾਓ ਪ੍ਰਚਾਰ ਕਰੋ ਪਰ ਜਦੋਂ ਤੁਸੀਂ ਲੱਖਾਂ ਬੰਦੇ ਨੂੰ ਇਹ ਗੁੰਮਰਾਹ ਕਰੋਗੇ ਕਿ ਮੇਰੇ ਕਹੇ ਤੇ ਵੀਜ਼ਾ ਲੱਗ ਜਾਊਗਾ ਜਾਂ ਮੇਰੇ ਪਾਸਪੋਰਟ ਹੱਥ 'ਚ ਫੜੇ ਤੇ ਵੀਜ਼ਾ ਲੱਗ ਜਾਊਗਾ ਤੁਸੀਂ ਉਹਨਾਂ ਦੇ ਆਸਥਾ ਨਾਲ ਕਿੰਨਾ ਖੇਡ ਰਹੇ ਹੋ ਜੀ ਦੇਖੋ ਔਰ ਤੁਹਾਨੂੰ ਪਤਾ ਜੇ ਫਿਰ ਤੁਹਾਨੂੰ ਜੇ ਤੁਸੀਂ ਐਡੀ ਪਹੁੰਚੀ ਬ੍ਰਹਮ ਗਿਆਨੀ ਅਵਸਥਾ 'ਚੋਂ ਤੇ ਫਿਰ ਤੁਹਾਨੂੰ ਉਹ ਕੁੜੀ ਦਾ ਪਤਾ ਨਹੀਂ ਲੱਗਿਆ ਵੀ ਉਹਦੇ ਵੀਜ਼ਾ ਤਾਂ ਰਿਫਿਊਜ਼ ਹੋ ਗਿਆ ਫਿਰ ਦੂਜੀ ਵਾਰੀ ਫਿਰ ਲਵਾਇਆ ਫਿਰ ਰਿਫਿਊਜ਼ ਹੋ ਗਿਆ ਜੀ ਤੁਹਾਡਾ ਆਪਦਾ ਕਿਉਂ ਨਹੀਂ ਲੱਗਿਆ ਹੂੰ ਆ ਪਿੱਛੇ ਜੇ ਕਹਿੰਦੇ ਸਾਈਂ ਜੀ ਹੁਣੇ ਗਏ ਸੀਗੇ ਕੈਨੇਡਾ ਤੇ ਉਹ ਉੱਥੇ ਵੀ ਔਰ ਇਹਨਾਂ ਅਸਲ ਚ ਕੀ ਹੈ ਇਹ ਥਾਵਾਂ ਸਿੰਗਰਸ ਬਹੁਤ ਪ੍ਰਮੋਟ ਕਰਦੇ ਆ ਜੀ ਭੋਲੀ ਪਾਲੀ ਜਨਤਾ ਜਿਹੜੀ ਲੋਕਾਂ ਚ ਨਾ ਸਾਡੇ ਇਹ ਬੇਸਿਕ ਗੱਲ ਹੈ ਕਿ ਹਿਊਮਨ ਬੀਿੰਗ ਚ ਦੁੱਖ ਬਹੁਤ ਨੇ ਬਾਈ ਦੁੱਖ ਤੇ ਸੁੱਖ ਨਾਲ ਚੱਲਦੇ ਆ ਬਿਲਕੁਲ ਬਾਣੀ ਤਾਂ ਇਹ ਕਹਿੰਦੀ ਹੈ ਵੀ ਮੈਂ ਦੁੱਖ ਤੇ ਸੁੱਖ ਸਹਿਣ ਦੀ ਸ਼ਕਤੀ ਦਿੰਦੀ ਹੈ ਬਾਣੀ ਹੂੰ ਚਲਣੀ ਹੈ ਨਾਲ ਇਹ ਇਹ ਚਲਣੀ ਹੈ ਚਲਣੀ ਹੈ ਬਿਲਕੁਲ ਮੈਂ ਬਹੁਤ ਵਾਰੀ ਇਹ ਗੱਲ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਡੇ ਤਾਂ ਗੁਰੂਆਂ ਨੇ ਦੁੱਖ ਦੇਖੇ ਬਿਲਕੁਲ ਪਿਤਾ ਦਾ ਸ਼ਹੀਦ ਹੋ ਜਾਣਾ 9 ਸਾਲ ਦੀ ਉਮਰ 'ਚ ਉਹਨਾਂ ਦੇ ਇਕੱਲਾ ਸੀਸ ਮਿਲਣਾ ਤੇ ਉਹਦਾ ਦੁੱਖ ਕਰਨਾ ਕਿੰਨੇ ਦੁੱਖ ਨਹੀਂ ਹੈ ਬਹੁਤ ਉੱਪਰ ਦੀ ਗੱਲ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਪਰ ਮੇਰੇ ਗੁਰੂ ਪਾਤਸ਼ਾਹ ਨੇ ਦੁੱਖ ਨੂੰ ਭਾਣਾ ਮੰਨ ਕੇ ਕਿ ਉਸ ਅਕਾਲ ਪੁਰਖ ਦਾ ਏ ਭਾਣਾ ਔਰ ਉਹ হাসਕੇ जिंदगी नु ਅੱਗੇ ਵਧੇ ਹੂੰ ਪੰਚਮ ਪਾਦਸ਼ਾ ਨੇ ਉਹ ਸਾਰਾ ਆਵਦੇ ਤੇ ਝੱਲਿਆ ਬਿਲਕੁਲ ਗੁਰੂ ਹਰਕ੍ਰਿਸ਼ਨ ਪਾਦਸ਼ਾ ਨੇ ਸਾਰਾ ਆਵਦੇ ਤੇ ਲੈ ਕੇ ਲੋਕਾਂ ਨੂੰ ਜੀ ਠੀਕ ਕਰਤਾ ਇਹ ਦੁੱਖ ਸੀਗੇ ਨਾ ਲੇਕਿਨ ਉਹ ਉਹ ਕਹਿੰਦਾ ਕਿ ਦੁੱਖ ਦਾ ਦੁੱਖ ਤੇ ਸੁੱਖ ਦੁੱਖ दारू ਸੁਖ ਰੋਗ ਪਿਆ ਜਾਂ ਸੁਖ ਤਾਮਨਾ ਹੋਈ ਦੁੱਖ ਤੇ ਸੁੱਖ ਦਾ ਜ਼ਿਕਰ ਮਿਲੂਗਾ ਤੁਹਾਨੂੰ ਹਰ ਤਹਾਂ ਦੇ ਉੱਤੇ ਜੀ ਪਰ ਦੁੱਖ ਸਹਿਣ ਦੀ ਸ਼ਕਤੀ ਦਿੰਦਾ ਹੈ ਪਰਮਾਤਮਾ ਜਿਹੜੇ ਥਾਵਾਂ ਵਾਲੇ ਬਾਬੇ ਨੇ ਉਹ ਤੁਹਾਨੂੰ ਕਹਿੰਦੇ ਕਿ ਅਸੀਂ ਤੁਹਾਡੇ ਦੁੱਖ ਕਟਾਂਗੇ ਕਟਾਂਗੇ ਜਦੋਂ ਲੋਕ ਇਸ ਬੀਬੀਆਂ ਖਾਸ ਤੌਰ ਤੇ ਜਦੋਂ ਇਹ ਜਾਂਦੀਆਂ ਵੀ ਮੰਨ ਲਓ ਜੀ ਸਾਡੇ ਜਿਵੇਂ ਆਪਣੇ ਆਮ ਹੀ ਕਹਿੰਦੇ ਸਾਡੇ ਨਾਲ ਤਾਂ ਬਹੁਤ ਮਾੜੀ ਬਹੁਤ ਹੋਈ ਜਾਂਦੀ ਹੈ ਯਾਰ ਰੋਜ਼ ਹੀ ਨੁਕਸਾਨ ਹੋ ਜਾਂਦਾ ਜੀ ਜਿਹੜਾ ਬੰਦਾ ਬਾਣੀ ਨਾਲ ਜੁੜਿਆ ਜਾਂ ਜਿਹੜਾ ਆਪਦੇ ਇਸ਼ਟ ਨਾਲ ਧਰਮ ਦੇ ਬੇਸਿਕਸ ਨਾਲ ਜੁੜਿਆ ਚਾਹੇ ਉਹ Hindu ਧਰਮ ਦਾ ਹੈ ਸਿੱਖ ਧਰਮ ਦਾ Hindu ਧਰਮ ਚ ਦੇਖੋ ਕਿ ਪੈਰ ਪੈਰ ਤੇ ਦੁੱਖ ਕੱਟੇ ਹੈ ਜੀ ਸੀਤਾ ਮਾਤਾ ਨੇ ਦੁੱਖ ਨਹੀਂ ਕੱਟੇ ਜੀ ਇਹ ਦੁਖੀ ਸੀ ਨਾ ਜਦੋਂ ਉਹਨਾਂ ਨੂੰ ਲੈ ਗਿਆ ਰਾਵਣ ਭਗਵਾਨ ਰਾਮ ਨੇ ਦੁੱਖ ਨਹੀਂ ਕੱਟੇ ਜੀ ਆਪਦਾ ਪਰਿਵਾਰ ਛੱਡ ਕੇ ਬਨਵਾਸ ਉਹਨਾਂ ਨੂੰ ਬਨਵਾਸ ਜਾਣਾ ਪਿਆ ਫਿਰ ਜਦੋਂ ਭਰਾ ਲਕਸ਼ਮਣ ਜੰਗ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਢਿੱਲੇ ਹੋ ਗਏ ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਉਹ ਦੁੱਖ ਨਹੀਂ ਹੋਣਾ ਉਸ ਸਮੇਂ ਤੇ ਆਪਦੀ ਅੱਖਾਂ ਸਾਹਮਣੇ ਆਪਦੇ ਭਰਾ ਨੂੰ ਤਕਲੀਫ 'ਚ ਦੇਖ ਰਹੇ ਹੋ ਹੂੰ ਤੁਸੀਂ ਪੂਰੇ ਜੀਜ਼ਸ ਕ੍ਰਾਈਸਟ ਨੇ ਦੁੱਖ ਨਹੀਂ ਚੱਲਿਆ ਦੇਖੋ ਹੈ ਤੇ ਕਿਤੇ ਉਹਨਾਂ ਨੇ ਇਹ ਕਿਹਾ ਉਹ ਤਾਂ ਆਪ ਪਰਮਾਤਮਾ ਦੇ ਭੇਜੇ ਹੋਏ ਦੂਤ ਸੀ ਜੀ ਭਗਵਾਨ ਰਾਮਚੰਦਰ ਜੀਸਸ ਕ੍ਰਾਈਸਟ ਉਹ ਆਪਣੇ ਦੁੱਖ ਕੱਟ ਲੈਂਦੇ ਉਹ ਫਿਰ ਜੇ ਉਹਨਾਂ ਨੇ ਦੁੱਖ ਨਹੀਂ ਕੱਟੇ ਆਪਦੇ ਜੇ ਉਹਨਾਂ ਨੇ ਉਹ ਚਾਹੁੰਦੇ ਤਾਂ ਉਹ ਮੈਰਕਲ ਕਰ ਲੈਂਦੇ ਮੰਨ ਲਓ ਫਿਰ ਇਟ ਮੀਨਸ ਕਿ ਮਨੋਖੀ ਜਾਂਮੇ 'ਚ ਜੇ ਕੋਈ ਆਇਆ ਤਾਂ ਦੁੱਖ ਤੇ ਸੁੱਖ ਦੋਵੇਂ ਨਾਲ ਚੱਲਣਗੇ ਜੀ ਤਾਂ ਤੁਹਾਡੇ ਲਈ ਆਲਟਰਨੇਟ ਹੋ ਸਕਦਾ ਜ਼ਿੰਦਗੀ 'ਚ ਹੂੰ ਪਰ ਜੇ ਕੋਈ ਇਹ ਕਹੇ ਕਿ ਬਾਬਾ ਜੀ ਕੋਲੇ ਜਾਵਾਂਗੇ ਤੇ ਸਾਡੇ ਸਾਰੇ ਦੁੱਖ ਕੱਟੇ ਜਾਣਗੇ ਦੁੱਖ ਤਾਂ ਬਾਬਾ ਆਪਦੇ ਨਹੀਂ ਕੱਟ ਸਕਿਆ ਹੂੰ ਬਾਬੇ ਵਿਚਾਰੇ ਨੂੰ ਪਤਾ ਨਹੀਂ ਕਿਹੜਾ ਗੱਦੀ ਦਾ ਕਿਸੇ ਦਾ ਵੀ ਮੈਂ ਇਹਦੀ ਗੱਲ ਨਹੀਂ ਕਰਦਾ ਸੁਰਿੰਦਰ ਸਿੰਘ ਜੀ ਮੈਂ ਤਾਂ ਨਾਰਮਲ ਸਾਰਿਆਂ ਬਾਰੇ ਜਿਹੜੇ ਦਾਵਾ ਕਰਦੇ ਆ ਰਾਮ ਰਹੀਮ ਜੇਲ੍ਹ ਚ ਬੈਠਾ ਹੈ ਹੂੰ ਹੁਣ ਉਹ ਕਹਿਣ ਨੂੰ ਭਗਤ ਕਹੀ ਜਾਣ ਜੀ ਪਿਤਾ ਜੀ ਤਾਂ ਆਪਦੇ ਤੇ ਲੈ ਕੇ ਪਰਲੋ ਪਰਲੋ ਲਈ ਬੈਠੇ ਆ ਪਰ ਇਹ ਦੁੱਖੀ ਹੈ ਇਹ ਕਿੰਨਾ ਵੱਡਾ ਜੇਲ੍ਹ ਕੱਟਣੀ ਕੋਈ ਸੌਖੀ ਪਈ ਹੈ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਹੂੰ ਦੂਜੇ ਦਿਨ ਪ੍ਰੋਲ ਲੈ ਕੇ ਵਿਚਾਰਾ ਬਾਹਰ ਆਉਂਦਾ ਹੁਣ ਤਾਂ ਮੈਨੂੰ ਤਰਸ ਹੀ ਆਉਂਦਾ ਇਹਦੇ ਤੇ ਉਹ ਕਹਿੰਦੇ ਕਿ ਉਹ ਚਾਬੀ ਫੜਾਤੀ ਆਪਣੇ ਜੇਲਰ ਨੇ ਮੈਂ ਤੇਰੀ ਸੈਟਿੰਗ ਤਾਂ ਹੈਗੀ ਆ ਤੂੰ ਜਾਇਆ ਕਰ ਉਹ ਆਪੇ ਹੀ ਉਹ ਕਹਿੰਦਾ ਮੈਨੂੰ ਰੋਜ਼ ਗੇਟ ਖੋਲਣਾ ਪੈਂਦਾ ਵੀ ਆਪ ਹੀ ਤੇਰੀ ਸੈਟਿੰਗ ਹੈ ਵੀ ਤੂੰ ਜੀ ਥੋੜੀ ਮौज ਹੈ ਵੀ ਬਲਾਤਕਾਰ ਵੀ ਕਰੋ ਕਤਲ ਵੀ ਕਰੋ ਨਹੀਂ ਪਰ ਇਹਨਾਂ ਲਈ ਵੀ ਕਿਹੜੇ ਦੁੱਖ ਹੋਣੇ ਆ ਜੀ ਅੰਦਰ ਵੀ ਸਹੂਲਤਾਂ ਪੂਰੀਆਂ ਹੋਣਗੀਆਂ ਹੋਣਗੀਆਂ ਪਰ ਮੈਂ ਇਹ ਗੱਲ ਆਪਾਂ ਵਿਸ਼ੇ ਤੋਂ ਭਟਕੀਏ ਨਾ ਕਿ ਸਾਡੀ ਸੁਸਾਇਟੀ ਨੂੰ ਸਮਝਣਾ ਪਊਗਾ ਜੀ ਠੀਕ ਹੈ ਤੁਸੀਂ ਜਾਓ ਤੁਹਾਡੀ ਆਸਥਾ ਹੈ ਥਾਵਾਂ ਤੇ ਜਾਣੀਓ ਨਕੋਦਰ ਜਾਓ ਤੁਸੀਂ ਕਿਤੇ ਵੀ ਜਾਓ ਮੁੱਖ ਧਰਮ ਤੋਂ ਇਲਾਵਾ ਜਿੰਨੇ ਸੈਗਮੈਂਟਸ ਬਣੇ ਆ ਜੀ ਇੱਕ ਤਾਂ ਸਾਡੇ ਪ੍ਰਮੁੱਖ ਧਰਮ ਨੇ ਧਾਰਮਿਕ ਥਾਂ ਨੇ ਇਸਲਾਮ ਦੇ ਈਸਾਈ ਧਰਮ ਦੇ ਹਨਾ ਜੀ ਸਿੱਖ ਧਰਮ ਹੁਣ ਉਹ ਆ ਵੀ ਡਰਾਮਾ ਕਰੀ ਜਾਂਦੇ ਹੋ ਜਿਹੜੇ ਵੀ ਅਸੀਂ ਕੈਂਸਰ ਮੁਕਾਤੀ ਹੂੰ ਪਹਿਲੇ ਬੋਲਤੀ ਨਹੀਂ ਸੀ ਹੁਣ ਹੁਣ ਬੋਲਨੇ ਲੱਗੀ ਉੱਚੀ ਧਾਰੀ ਇਹ ਵੀ ਕੀ ਹੈ ਡਰਾਮਾ ਹੀ ਹੈ ਇਹ ਜੀ ਪਰ ਇਹ ਹੈ ਕਿ ਇਹ ਸਾਰੇ ਧਰਮਾਂ ਚ ਹੀ ਨੇ ਆਪਣੇ ਸਿੱਖ ਧਰਮ ਚ ਵੀ ਬਹੁਤ ਬੰਦੇ ਬੈਠੇ ਜਿਹੜੇ ਝੂਠ ਛੱਡ ਆ ਇੱਕ ਇੰਟਰਵਿਊ ਕੀਤਾ ਸੀ ਆਪਾਂ ਉਹ ਅੱਡੀ ਝੂਠ ਬੋਲੀ ਜਾਂਦਾ ਮੈਂ ਤੁਹਾਡੇ ਜੋ ਭੂਤ ਕੱਢ ਦੂੰਗਾ ਉਹ ਆਪਾਂ ਲੋਕਾਂ ਨੂੰ ਕਰਨਾ ਦਾ ਵੇਅਰ ਸੀ ਉਹ ਭੂਤ ਪੈਸੇ ਵਾਲੇ ਗੱਡੀ ਜਾਂਦਾ ਲੋਕਾਂ ਆ ਗੱਡੀ ਗਿਆ ਚੱਲੀ ਜਾਂਦਾ ਨਾ ਪਖੰਡ ਸੋ ਠੀਕ ਹੈ ਪਰ ਉਹ ਕੁੜੀ ਨੇ ਗਲਤ ਆਏ ਸੀ ਕਿ ਉਸ ਕੁੜੀ ਨੇ ਜ਼ੁਰਤ ਕੀਤੀ ਉਸ ਕੁੜੀ ਨੇ ਆ ਕੇ ਬੋਲਿਆ ਉਸ ਕੁੜੀ ਨੇ ਆ ਕੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਬਹੁਤ ਵੱਡਾ ਇਤਿਹਾਸਕ ਗੱਲ ਹੈ ਜੀ ਹੋ ਸਕਦਾ ਹੈ ਉਹਨੂੰ ਕੀ ਕੀ ਫੇਸ ਕਰਨਾ ਪਵੇ ਦੋਨਾਂ ਜਣਿਆਂ ਨੂੰ ਔਰ ਉਹ ਚੈਨਲ ਵਾਲੇ ਵੀਰ ਨੂੰ ਵੀ ਸਲਾਮ ਹੈ ਕਿ ਤੂੰ ਡਟ ਕੇ ਇਸ ਗੱਲ ਤੇ ਖੜਿਆ ਹੈ ਜੀ ਕਿ ਸਾਡੇ ਪੰਜਾਬ ਚ ਅਸੀਂ ਗੁਰੂ ਵੱਲ ਪਿੱਠ ਨਾ ਕਰੀਏ ਜੀ ਹੈ ਜੇ ਘਟੋ ਘਟ ਸਿੱਖ ਵੀਰਾਂ ਨੂੰ ਉਹਨੇ ਕਹਿ ਵੀ ਇਹ ਤੁਸੀਂ ਤਾਂ ਸਮਝੋ ਨਾ ਯਾਰ ਇਸ ਗੱਲ ਨੂੰ ਤੁਹਾਡੇ ਕੋਲੇ ਐਡਾ ਫਲਸਫਾ ਪਿਆ ਹੋਵੇ ਜੀ ਬਰਨਾਨਕ ਦੇ ਫਲਸਫੇ ਤੋਂ ਉੱਤੇ ਤਾਂ ਤੁਸੀਂ ਮੰਨਦੇ ਹੋ ਨਹੀਂ ਫਲਸਫਾ ਹੈਗਾ ਬਿਲਕੁਲ ਜੀ ਭਾਵੇਂ ਕੋ ਕਾਮਰੇਡ ਹੈ ਭਾਵੇਂ ਸਿੱਖ ਹੈ ਭਾਵੇਂ ਕੁਝ ਵੀ ਹੋਵੇ ਦੁਨੀਆ 'ਚ ਜੀ ਤੇ ਜੇ ਐਡੇ ਫਲਸਫੇ 'ਚ ਜੋ ਤੁਹਾਨੂੰ ਸੁੱਖ ਤੇ ਦੁੱਖ ਦੀ ਪ੍ਰਾਪਤੀ ਲਈ ਮੈਂ ਤਾਂ ਮੇਰੇ ਯਾਦ ਆਉਂਦੀ ਹੈ ਮਸਕੀਨ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜੇ ਤੇਰੀ ਗੁਰਨਾਨਕ ਦੇ ਘਰ ਚੋਂ ਪੂਰੀ ਨਹੀਂ ਹੋ ਸਕਦੀ ਨਾ ਤੇ ਫਿਰ ਜਾ ਦੁਨੀਆ ਜਿੱਤ ਕੇ ਕਿਤੇ ਵੀ ਨਹੀਂ ਹੋ ਜਾਂਦਾ ਰਹਿ ਤੇਰੀ ਕਿਤੋਂ ਪੂਰੀ ਨਹੀਂ ਹੋਣੀ ਹੂੰ ਇਹ ਇਹ ਬਹੁਤ ਵੱਡੀ ਗੱਲ ਹੈ ਇਹ ਜੀ ਫਿਰ ਤੇਰੀ ਜੇ ਤੈਨੂੰ ਲੱਗਦਾ ਜੇ ਵੀਜ਼ਾ ਤੇਰਾ ਉੱਥੋਂ ਨਹੀਂ ਚੱਲਿਆ ਨਾ ਤੇ ਫਿਰ ਵੀਜ਼ਾ ਐ ਕਿਤੋਂ ਵੀ ਨਹੀਂ ਆਉਣਾ ਫਿਰ ਨਹੀਂ ਆਉਂਦਾ ਤੇਰੇ ਭਾਗਾ ਚ ਨਹੀਂ ਆਉਣਾ ਭਾਈ ਜੀ ਤੇ ਜਦੋਂ ਮਿਲਣਾ ਉਸ ਮਾਲਕ ਨੇ ਦੇ ਹੀ ਦੇਣਾ ਤੈਨੂੰ ਸਬਰ ਤੇ ਸੰਤੋਖ ਰੱਖ ਮੱਥੇ ਰਗੜਨ ਨਾਲ ਕੁਛ ਨਹੀਂ ਮਿਲਣਾ ਆਪਦੀਆਂ ਧੀਆਂ ਭੈਣਾਂ ਨੂੰ ਘਰਾਂ 'ਚ ਰੱਖਿਆ ਕਰੋ 2-2 ਵਜੇ ਕਿਤੇ ਹੀ ਨਾ ਭੇਜੋ ਕਿਸੇ ਵੀ ਰਿਲੀਜੀਅਸ ਜਗ੍ਹਾ ਤੇ ਤੁਹਾਨੂੰ ਲੋੜ ਨਹੀਂ ਹੈਗੀ ਘਰੇ ਰਹੋ ਆਪਦਾ ਜੀ ਮਾਲਕ ਦਾ ਨਾਮ ਘਰੇ ਰਹਿ ਕੇ ਰੋ ਜੀ